ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਹੈ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਜੀ, ਤਹਿਸੀਲ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ ਜੀ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ। ਹੋਰ ਬਰਾੜ ਵੀਰ, ਕੀ ਹਾਲ ਆ? ਪਿੰਡ ਬੁੱਟਰ ਕਲਾਂ ਵੀਰੇ, ਨਿਕਨੇਮ ਮੇਰਾ ਰਾਜੂ ਆ।
ਠੀਕ ਹੈ ਜੀ,
ਹਾਂ, ਆਪਾਂ ਨੂੰ ਨੇੜੇ ਬੱਧਨੀ ਪੈਂਦੀ ਆ।
ਠੀਕ ਹੈ। ਮੋਬਾਈਲ ਨੰਬਰ ਜੀ?
ਉਨਾਸੀ ਅੱਠ ਇਕਾਹਠ ਸਤਾਨਵੇਂ ਜ਼ੀਰੋ ਸਤਾਨਵੇਂ।
ਠੀਕ ਹੈ ਬਾਈ, ਘਰ ਦੀ ਗਾਈ ਹੈ ਜੀ।
ਹਾਂਜੀ, ਆਪਣਾ ਇਹ ਤੀਜੇ ਸੂਏ ਸੂਣੀ ਵੀਰੇ।
ਸੂਆ ਕਿੰਨਵਾਂ ਜੀ? ਠੀਕ ਹੈ, ਸਮਾਂ ਕਿੰਨਾ ਲੈ ਜੂ ਬਾਈ?
ਸਮਾਂ ਵੀਰੇ ਲਗਭਗ ਹਫ਼ਤਾ ਕੁ ਮੰਨ ਲਾ।
ਹਫ਼ਤਾ ਲੈ ਜੂ, ਚਲੋ ਇੱਕ ਅੱਧਾ ਦਿਨ ਗਾਂਹ ਪਿਛਾਂਹ ਵੀ ਹੋ ਸਕਦਾ।
ਹਾਂ ਹਾਂ, ਉਹ ਉੱਤੇ ਹੋ ਸਕਦਾ ਵਾ ਵੈਸੇ ਅੰਦਾਜ਼ਾ।
ਠੀਕ ਠੀਕ ਹੈ ਜੀ। ਪਿਛਲੇ ਸੂਏ ਦੁੱਧ ਦਾ ਕੀ ਰਿਕਾਰਡ ਰਿਹਾ ਜੀ?
ਵੀਹ ਪਲੱਸ ਸੀਗਾ ਵੀਰੇ।
ਚੋਇਆ ਵਾ ਆਪਣਾ ਜੀ?
ਹਾਂ ਬਿਲਕੁਲ, ਘਰ ਦਾ ਆਪਣਾ ਬੜਾ।
ਠੀਕ ਹੈ ਜੀ। ਤੇ ਐਗਤੀਆਰ ਕਿੰਨਾ ਕੁ ਪਾਜੂ ਬਾਈ?
ਦੇਖੋ ਯਾਰ ਕੀ ਵੱਧ ਹੀ ਹੋਊਗਾ ਇਹਦੇ ਨਾਲ ਤਾਂ, ਵੀਹ ਪਲੱਸ ਤੋਂ ਉੱਪਰ ਹੀ ਜਾਊਗਾ। ਹਾਂ ਹਾਂ, ਬਾਕੀ ਸਿਸਟਮ ਆ ਕੀ ਥੋੜ੍ਹਾ ਨਾ ਆ ਗਿਆ, ਗਰਮੀ ਚ ਆ ਗਿਆ ਕੰਮ।
ਬਾਕੀ ਮੌਸਮ ਬਾਈ ਚੰਗਾ ਆ ਜਾਣਾ। ਠੀਕ ਹੈ ਜੀ। ਥਣਾਂ ਦੀ ਡਨ ਹੈ ਜੀ, ਠੰਡੀ ਸੀਲ ਵੀ ਪੂਰੀ ਹੈ।
ਹਾਂ ਓਕੇ ਵੀਰੇ, ਚੱਲ ਸੋਚੋ ਚੈੱਕ ਜਮਾ ਵੀਰੇ, ਕੋਈ ਚੱਕਰ ਨਹੀਂ।
ਜਿਹੜਾ ਬਾਈ ਇਹਦੇ ਸੀਮਨ ਲੱਗਿਆ ਉਹਦਾ ਕੋਈ ਰਿਕਾਰਡ ਹੈਗਾ ਜੀ?
ਡੈਨਮਾਰਕ ਦਾ ਲੱਗਿਆ ਵੀਰੇ। ਹਾਂ
ਡੈਨਮਾਰਕ ਦਾ ਲੱਗਿਆ ਵਾ। ਠੀਕ ਹੈ ਜੀ, ਤੋਰ ਕੇ ਦਿਖਾ ਦੀ ਬਾਈ। ਬਾਈ ਦੇ ਦੱਸਣ ਮੁਤਾਬਕ ਸੂਆ ਤੀਜਾ ਸੂੰਦੀ ਆ ਜੀ। ਡੇਟ ਮੁਤਾਬਕ ਸਮਾਂ ਲੈ ਜੂਗੀ ਜੀ, ਹਜੇ ਲੰਮੀ ਲੈ ਚੱਲਿਓ ਜੀ ਉੱਥੋਂ। ਡੇਟ ਮੁਤਾਬਕ ਸਮਾਂ ਹਜੇ ਹਫ਼ਤਾ ਲੈ ਜੂਗੀ ਜੀ। ਤਿਆਰੀ ਬਹੁਤ ਸੋਹਣੀ ਕਰਦੀ ਆਉਂਦੀ ਆ। ਪਿਛਲੇ ਸੂਏ ਦਾ ਵੀਹ ਕਿਲੋ ਦਾ ਰਿਕਾਰਡ ਆ ਜੀ। ਐਤਕੀ ਬਾਈ ਕਹਿੰਦਾ ਹੱਕ ਤਾਂ ਪਲੱਸ ਜਾਣਦਾ ਹੀ ਆ, ਬਾਕੀ ਸੇਵਾ ਦੇ ਸਿਰ ਤੇ ਆ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ।
ਵੱਧ ਹੋ ਜੂ।
ਇੱਧਰ ਨੂੰ ਲੈ ਚੱਲੀ ਵੀਰੇ। ਕੱਦ ਕਾਠ ਵੀ ਵੱਡਾ ਜੀ, ਬਰੀਡ ਵਾਈਜ਼ ਵੀ ਚੰਗੀ ਆ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨਾ, ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਵਾਲਟਿੱਲਾਂ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਵਾਲਟਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ ਜੀ। ਹਫ਼ਤੇ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਪੂਰਾ ਵੱਡਾ ਤਿਆਰ ਕੀਤਾ ਹੋਣਾ ਸੀਗਾ, ਕੋਈ ਛੋਟੀ ਮੰਨ ਕੇ ਨਾ ਆਇਓ। ਕੱਦ ਕਾਠ ਵੀ ਚੰਗਾ, ਵਜਨ ਵੀ ਚੰਗਾ, ਬਾਕੀ ਬਰੀਡ ਵੀ ਚੰਗੀ। ਦੁੱਧ ਸੇਵਾ ਦਾ ਹੁੰਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ।
ਕੋਈ ਐਸੀ ਗੱਲ ਨਹੀਂ ਜਮਾਂ।
ਮੇਨ ਗੱਲ ਠੰਡੀ ਸੀਲ ਆ ਜੀ।
ਹਾਂ,
ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਡਿਮਾਂਡ ਵੀਰੇ ਅੱਸੀ ਹਜ਼ਾਰ ਦਾ, ਮਾਨਤਾ ਨਾ ਹੋ ਜੂ।
ਹੋ ਜੂ ਮਾਨਤਾਨ। ਠੀਕ ਹੈ ਜੀ, ਅੱਸੀ ਹਜ਼ਾਰ ਰੁਪਏ।
ਜਾਣੀ ਕਿ ਜਾਇਜ਼ ਹੀ ਮੰਗਿਆ ਆਪਾਂ, ਕੋਈ ਬਾਹਲਾ ਨਹੀਂ ਕੋਈ ਕਵਿਤਾ।
ਠੀਕ ਹੈ, ਕੋਈ ਸੌਦੇਬਾਜ਼ੀ ਚ ਨਾ ਪਵੇ ਵੀਰ।
ਹਾਂ।
ਠੀਕ ਹੈ ਜੀ, ਅੱਸੀ ਹਜ਼ਾਰ ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੀ, ਬਾਕੀ ਵਿੱਚੋਂ ਮਾੜਾ ਮੋਟਾ ਲੈਸ ਜ਼ਰੂਰ ਹੋ ਜਾਊਗਾ ਜੀ। ਕੋਈ ਵੀ ਨਾ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।